ਨਹੀਂ, ਬਾਜਵਾ ਸਾਹਿਬ ਜੀ,
ਬੜੀ ਜ਼ਿਆਦਤੀ ਹੋਈ ਹੈ ਛੋਟੀ ਜਿਹੀ, ਬਹੁਤ ਹੀ ਵੱਡੀ ਗੱਲ ਹੈ।
ਜਾਤੇ।
ਬਹੁਤ ਨੌਜਵਾਨ ਸੀ ਜੀ ਬੇਟਾ। ਬਹੁਤ। ਕੱਲ੍ਹ ਰਾਤ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਮੁੰਡੇ ਜਿਹੜੇ ਨਾਲ ਸੀ ਉਹ ਦੱਸਦੇ, ਕਹਿੰਦੇ ਟੈਲੀਫੋਨ ਸੁਣਦਾ ਸਾਈਡ ਤੇ ਖਲੋਤਾ ਹੈ, ਪਤਾ ਹੀ ਉਦੋਂ ਲੱਗਾ ਜੋ ਪਿੱਛੋਂ ਆ ਕੇ ਗੋਲੀ ਵੱਜੀ ਸਿਰ ਦੇ ਵਿੱਚ।
ਹਾਂਜੀ ਹਾਂ। ਹਾਂ, ਪਿੱਛੋਂ ਗੋਲੀ ਮਾਰੀ ਹੈ ਜੀ।
ਹਾਂ। ਅਜੇ ਪੋਸਟਮਾਰਟਮ ਨਹੀਂ ਹੋਇਆ?
ਨਹੀਂ ਹੋਇਆ ਨਹੀਂ।
ਹਾਂਜੀ, ਕਿਉਂ ਛੱਡ ਗਏ?
ਨਹੀਂ ਨਹੀਂ ਜੀ,
ਛੋਟੇ ਜਿਹੇ। ਹਾਂਜੀ, ਹਾਂ, ਕਿ ਸਦਮੇ ਚ ਆ
ਅੱਛਾ
ਭਗਤੀ ਹੈ
ਜੀ।
ਅੱਛਾ।
ਕਹਿੰਦੇ ਕੋਈ ਹੋਇਆ ਹੈ ਰਾਜੀਨਾਮਾ, ਕੋਈ FIR ਕਰਾਈ ਉੱਥੇ, ਉਹਨਾਂ ਤੇ FIR ਹੋ ਗਏ ਪੁਲਿਸ ਵਾਲਿਆਂ ਤੇ?
ਹੈਂ? ਹਾਂਜੀ,
ਪੁਲਿਸ ਵਾਲਿਆਂ ਤੇ, ਹਰਿਆਣਾ ਪੁਲਿਸ ਵਾਲਿਆਂ ਤੇ ਕੋਈ ਕੰਪਰੋਮਾਈਜ਼ ਹੋਇਆ ਕੁਛ?
ਨਹੀਂ, ਹਰਿਆਣਾ ਪੁਲਿਸ ਤੇ ਉਹੀ ਹੋਣੀ ਹੈ, ਉਹ ਸਮਝੋ ਅਨਨੋਨ ਅਨਨੋਨ ਕਰਕੇ ਕਰਨੀ ਪੈਣੀ।
ਅਨਨੋਨ ਬੰਦਿਆਂ ਤੋਂ।
ਬੜੀ ਜ਼ਿਆਦਤੀ ਵਾਲੀ ਗੱਲ ਹੈ ਜੀ। ਫਿਰ ਪੰਜਾਬ ਦੀ ਵੇਖੋ, ਆਪਣੀ ਏਰੀਏ ਦੇ ਵਿੱਚ ਬਾਹਰਲੀ ਪੁਲਿਸ ਆ ਕੇ ਗੋਲੇ ਦਾਗੇ, ਗੋਲੀਆਂ ਮਾਰਨ।
ਹਾਂਜੀ। ਬਾਕੀ ਜੇ ਉੱਧਰ ਗਏ ਹੁਣ ਫੇਰ ਵੀ ਆ ਜੀ, ਇੱਧਰ ਆ ਕੇ ਮਾਰੀ ਹੈ ਜੀ ਗੋਲੀ।
ਮੈਨੂੰ ਤਾਂ ਕਿਸੇ ਨੇ ਦੱਸਿਆ, ਕਹਿੰਦੇ ਬਹੁਤ ਟਰੈਕਟਰਾਂ ਦੇ ਟਾਇਰ ਫਾੜਤੇ, ਇੰਜਨਾਂ ਨੂੰ ਹਾਂ
ਹਾਂਜੀ, ਬਹੁਤ ਬੁਰਾ ਹਾਲ ਕਰਿਆ। 1 ਕਿਲੋਮੀਟਰ ਅੰਦਰ ਆ ਗਏ।
ਗੱਡੀਆਂ ਭੰਨੀਆਂ ਜੀ, ਬਾਕੀ ਜਿੰਨੀਆਂ ਟੈਂਕੀਆਂ ਸੀਗੀਆਂ ਸਾਰਾ ਤੇਲ ਡੋਲਤਾ ਜੀ, ਪੈਪਾਂ ਪੱਟੀਆਂ ਜੀ।
ਭੰਨਿਆ ਤੇ ਡੋਲ।
ਉਹਨਾਂ ਛਿੱਟ ਮੈਂ ਸੀਗਾ ਜੀ ਵੀ ਐਂ ਕਿ ਕਿਹੜਾ ਅੱਗ ਲੱਗ ਗਈ, ਧਮਾਕਾ ਚੱਲੇ ਜਾਂ ਕੇ ਵੀ ਹਾਲਤ ਹੋ ਗਈ।
ਮੇਰੇ ਖਿਆਲ ਇਹਦੇ
ਇਹਦਾ ਪਰਮਾਤਮਾ ਨੇ ਕਿਰਪਾ ਕਰਤੀਆਂ ਕਰਕੇ ਅੱਗ ਲੱਗ ਲਈ ਨਹੀਂ ਜੀ, ਅੱਗ ਲੱਗ ਗਈ ਸਿਲੰਡਰ ਪਏ ਸੀ ਗੱਡੀਆਂ 'ਚ, ਬਹੁਤ ਨੁਕਸਾਨ ਹੁੰਦਾ ਜੀ।
ਅੱਛਾ,
ਕਿੰਨੇ ਬੰਦੇ ਬਾਬੇ ਜੀ।
ਫਿਰ ਤਾਂ ਚਾਰ ਪੰਜ ਮੁੰਡੇ ਮਿਸਿੰਗ ਹੈ।
ਉਹ ਜਿਹੜੀ ਕੱਲ੍ਹ ਦੀ ਇੰਟਰਵਿਊ ਸੀ ਮੁੰਡਿਆਂ ਦੀ, ਉਹ ਇਹੀ ਸੀ ਕਿ ਤੁਹਾਨੂੰ ਇੱਕੋ ਹੀ ਅਜੇ ਡੈਡ ਬੋਡੀ ਆਈ, ਉਹ ਤੇ ਕਹਿੰਦੇ ਚਾਰ ਪੰਜ ਡੈਥ ਹੋ ਚੁੱਕੀ ਹੈ। ਕੋਈ ਨੂੰ ਕਹਿੰਦੇ ਚੁੱਕ ਕੇ ਵੀ ਬੋਰੀਆਂ 'ਚ ਪਾ ਕੇ ਲੈ ਗਏ ਨੇ, ਪਤਾ ਨਹੀਂ ਕਿੰਨਾ ਕੁ ਸੱਚ ਹੈ ਤੇ ਕਿੰਨਾ ਨਹੀਂ।
ਹਾਂਜੀ, ਚੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ।
ਲੱਤਾਂ ਬਾਹਾਂ ਤੋੜ ਕੇ ਸਿੱਟਤੀਆਂ ਜੀ ਉਹਨਾਂ ਦੀਆਂ, ਲੱਤਾਂ ਲੁੱਤਾਂ ਤੋੜ ਕੇ ਸਿੱਟ ਗਏ।
ਹਾਂਜੀ ਹਾਂਜੀ।
ਇਹ ਨਹੀਂ ਮੁੰਡੇ ਨੂੰ ਉੱਧਰ ਜਾਂਦੇ ਸੀ ਚੱਕ ਕੇ ਜੀ, ਖਿੱਚ ਲਿਆਂਦਾ ਜੀ ਉੱਧਰੋਂ।
ਅੱਛਾ।
ਹਾਂਜੀ।
ਅੱਛਾ।
ਉਧਰ ਜਾਂਦੇ ਸੀ ਆਪਦੇ ਏਰੀਏ ਚ ਜਾਂਦੇ ਸੀ।
ਉਧਰ ਲੈ 15 ਜਣੇ ਨਾਲ ਦੱਸਦੀ ਸੀ ਮੁੰਡੇ, 15 ਜਣੇ ਆ, 15 ਜਣੇ ਨੂੰ ਚੱਕ ਕੇ ਉਧਰ ਲੈ ਗਏ।
ਉਧਰ ਜਾਂਦੇ ਸੀਗੇ, ਇਹ ਤਾਂ ਬਸ ਖਿੱਚ ਲਿਆਂਦੇ ਜੀ ਮਤਲਬ। ਹਾਂ।
ਇਹ ਤਾਂ ਫਿਰ ਪਤਾ ਵੀ ਨਹੀਂ ਲੱਗਣਾ ਸੀ।
ਜੇ ਕਿਤੇ ਉਧਰ ਪਾਇਆ ਹੋਇਆ ਪਤਾ ਹੀ ਸਾਨੂੰ ਲੱਗਣੀ ਨਹੀਂ ਸੀ
ਉਹ ਮੁੰਡਾ ਗੱਭਰੂ ਸੀਗਾ ਜੀ ਜਿਹੜਾ ਲੈ ਕੇ
ਮੰਡੀ ਕਲਾਂ ਦਾ ਸੀਗਾ ਇੱਕ ਨੌਜਵਾਨ ਜੀ, ਜੁਰਮਾਨਾ ਸੀਗਾ, ਉਹਨੇ ਜੱਫਾ ਪਾਇਆ ਜਾ ਕੇ ਕਹਿੰਦੇ ਜੀ, ਉਹ ਛੁਡਵਾ ਕੇ ਲੈ ਕੇ ਆਏ।
ਗੋਲੀ ਵੱਜੀ
ਫਾਇਰ ਬਾਅਦ ਚ ਲੱਗੇ?
ਹਾਂਜੀ ਹਾਂ, ਉਹ ਚੱਕ ਕੇ ਲੈ ਗਏ ਫਾਇਰ ਲੱਗੇ।
ਫਾਇਰ ਲੱਗੇ ਤੋਂ ਹੀ। ਲੱਗੇ ਤੋਂ।
ਜੀ ਉਦੋਂ ਜਾਂਦੇ ਸੀ ਉਧਰ ਖਿੱਚ ਕੇ ਜੀ।
ਅੱਛਾ, ਮਾਰ ਤੋਂ ਬਾਅਦ ਚੱਕ ਲਿਆ।
ਹਾਂਜੀ, ਚੱਕ ਕੇ ਲੈ ਜਾਂਦੇ ਸੀ।
ਜਾਂਦੇ ਸੀ ਉਦੋਂ ਖਿੱਚ
ਪਹਿਲੇ ਬਾਅਦ ਚੁੱਕਿਆ ਸੀ।
ਹਾਂਜੀ।
ਨਹੀਂ ਰਹਿਣਾ ਨਾ।
ਉਹਦੇ ਜੇ ਬੋਡੀ ਚੁੱਕ ਕੇ ਲੈ ਜਾਣ ਤਾਂ ਫਿਰ ਐਵੀਡੈਂਸ ਕਿੱਥੇ ਰਹਿੰਦਾ?
ਹਾਂਜੀ, ਇਹ ਪਤਾ ਹੀ ਲੱਗਣਾ ਸੀ ਨਾ ਹੀ ਸਾਨੂੰ ਪਤਾ ਲੱਗਦਾ ਸੀ ਯਾਰ ਕੀ ਕੀ ਹੋ ਗਿਆ।
ਪੰਜ ਚਾਰ ਲੈ ਕੇ ਵੀ ਗਏ ਚੁੱਕ ਕੇ ਉੱਧਰ।
ਹਾਂਜੀ।
ਪਹਿਲਾਂ ਗੋਲੇ ਗਾਲੇ ਸਿੱਟੇ ਕਹਿੰਦੇ, ਅੱਥਰੂ ਗੈਸ ਦੇ ਜੀ, ਧੂੰਆਂ ਕਰਿਆ ਜੀ, ਫਿਰ ਫਾਇਰਿੰਗ ਕਰੀ ਹੈ ਜੀ।
ਇਹ ਬੇਸਿਕਲੀ ਇਹਨਾਂ ਕੀਤਾ ਕੀ ਕਿ ਬਹੁਤ ਹੈਵੀ ਫਾਇਰਿੰਗ ਕਰਕੇ ਸਾਰੀ ਇਹ ਬੰਦੇ ਤੇ ਫਿਰ ਧੂਏ ਨਾਲ ਪਿੱਛੇ ਭੱਜ ਗਏ ਨਾ, ਜਿਹੜੇ ਭੱਜ ਕੇ ਕੁਝ ਰਹਿ ਗਏ ਉੱਥੇ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕੋਈ ਅੱਖਾਂ ਸਾਫ਼ ਕਰਦਾ, ਉਹਨਾਂ ਨੂੰ ਫਿਰ ਪਿੱਛੋਂ ਪਏ। ਉਹ ਦੇ ਵਰ ਨਾਟ ਐਕਸਪੈਕਟਿੰਗ ਕਿ ਆਪਣੀ ਆਪਣੀ ਪੰਜਾਬ ਦੀ ਟੈਰੀਟਰੀ 'ਚ ਵੜਾਂਗੇ। ਉਹ ਇਹ ਹੋਇਆ ਕੰਮ।
ਪਹਿਲੇ ਦਿਨ ਦਾ ਹੀ ਗਿਆ ਹੋਇਆ ਸੀ?
ਹਾਂਜੀ, 13 ਤਰੀਕ।
13 ਤਰੀਕ ਦਾ ਗਿਆ ਹੋਇਆ।
13 ਨੂੰ, ਹਾਂਜੀ, 13 ਨੂੰ ਗਿਆ ਸੀ।
ਇਹ ਤਾਂ ਭਗਤ ਆ ਜੀ, ਕੰਮ ਕਰਨ ਵਾਲਾ ਜੀ।
ਇਹ ਸਕੂਲ ਵੈਨ ਤੇ ਨਾ ਜੀ ਹੈਲਪਰ ਹੈ ਬੱਚੇ ਲਾਉਣ ਵਾਸਤੇ।
ਅੱਛਾ।
ਬੱਚਿਆਂ ਦੇ ਨਾਲ ਜਾਂਦਾ ਜੀ ਯਾਰ ਕਿ।
ਮੁੰਡਾ ਹਿੰਮਤੀ ਸੀ ਕਹਿੰਦੇ।
ਹਾਂਜੀ, ਮੁੰਡਾ ਹੋ
ਆਪਣੀ ਦਾਦੀ ਨੂੰ ਕਹਿ ਕੇ ਗਿਆ ਜੀ, ਕਹਿੰਦਾ ਜਾਂ ਤਾਂ ਫਤਿਹ ਕਰਕੇ ਆਵਾਂਗੇ, ਦਿੱਲੀ ਅਸੀਂ ਜਾਵਾਂਗੇ ਬਾਰਡਰ ਤੋਂ, ਕਿ ਨਹੀਂ, ਕਹਿੰਦਾ ਮੇਰੀ ਲਾਸ਼ ਆਊ, ਦੱਸਦੇ ਸੀ। ਹਾਂ, ਕੁਦਰਤ ਜਿਵੇਂ ਕੋਈ ਜੀ ਉਹ ਕਰਾਉਂਦੀ ਆ ਜਿਵੇਂ ਵਿਚਾਰੇ।
ਇਹਨਾਂ ਦੇ ਬਿਹਾਫ ਤੇ ਫਿਰ ਕਿਸਾਨ ਨੂੰ ਇਹੀ ਕਰ ਰਹੇ ਹੋਣੇ ਨਾ, ਕਿਸਾਨ ਯੂਨੀਅਨ ਦੀ ਗੱਲ ਕਰ ਰਹੀ ਹੈ।
ਕਿਸਾਨ ਯੂਨੀਅਨ।
ਸਿੱਧੂਪੁਰ ਦੁਨੀਆ ਵਾਲਾ ਉਹਨਾਂ ਨਾਲ ਇਹੀ ਗੱਲਬਾਤ ਹੈ।
ਪ੍ਰੈਸ ਵਾਲਿਆਂ ਨੂੰ ਪਤਾ ਹੋਣਾ ਕੁਝ ਤੁਹਾਨੂੰ ਕਿਉਂ ਕੀ ਹੋਇਆ ਇਹਦੇ?
ਹਾਂਜੀ।
ਬੋਡੀ ਕ੍ਰੀਮੇਸ਼ਨ ਦਾ ਕੀ?
ਨਹੀਂ, ਹਜੇ ਤਾਂ ਹਜੇ ਉੱਥੇ ਹੀ ਨੇ ਜੀ, ਗਏ ਹੋਏ ਨੇ, ਪਰਿਵਾਰਕ ਮੈਂਬਰ ਵੀ ਉੱਥੇ ਗਏ ਨੇ।
ਪੋਸਟਮਾਰਟਮ ਹੋਇਆ? ਕੋਈ ਇਨਫੋਰਮੇਸ਼ਨ ਤੇ ਆਈ ਹੋਣੀ?
ਨਹੀਂ ਜੀ, ਹਜੇ ਕੋਈ
ਅੱਜ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਜੀ। ਮੀਟਿੰਗ ਤੋਂ ਬਾਅਦ ਉਹਨਾਂ ਦਾ ਫੈਸਲਾ ਲਿੱਤਾ ਜਾਊਗਾ ਵੀ ਕੀ ਕਰਨਾ ਚਾਹੀਦਾ ਜੀ। ਉਹ ਪਰਿਵਾਰ ਦੇ ਜਿਵੇਂ ਆਰਥਿਕ ਹਾਲਾਤ ਨੇ, ਸਰਕਾਰੀ ਨੌਕਰੀ ਹੈ ਜਾਂ ਜੋ ਵੀ ਫੰਡ ਵਗੈਰਾ ਹੈਗੇ ਆ, ਉਹਨੂੰ ਲੈ ਕੇ ਜਾਂ
ਹੋਰ ਹੈ?
ਦੋ ਭੈਣਾਂ ਨੇ।
ਇੱਕ ਬੇਟੀ ਹੈ ਜੀ, ਇੱਕ ਕੁਮਾਰੀ।
ਪਲੱਸ 2 ਕਰੀ ਹੋਈ ਹੈ।
ਇੱਕ ਮੈਰਿਡ ਹੈ ਜੀ, ਇੱਕ ਅਨਮੈਰਿਡ ਹੈ।
ਮਦਰ ਨਹੀਂ ਹੈ ਜੀ।
ਮਦਰ ਵੀ ਨਹੀਂ।
Mother ਨਹੀਂ, ਫਾਦਰ is mentally retarded.
ਉਹੀ ਬੱਚਾ ਜੀ ਘਰੇ ਕਮਾਉਣ ਵਾਲਾ ਜੀ, ਬਸ ਉਹੀ ਘਰ ਦਾ ਚਿਰਾਗ ਬੁਝ ਗਿਆ ਜੀ। ਹਾਂ, ਦਾਦੀ ਨੇ ਪਾਲਿਆ ਜੀ।
ਦਾਦੀ ਜੀ ਹੈ?
ਹਾਂਜੀ।
ਉਸ ਤੋਂ ਬਾਅਦ ਚ ਬੇਟਾ ਜੀ।
2 ਕਿੱਲੇ ਜ਼ਮੀਨ ਹੈ ਸਰ ਤੇ 20 ਲੱਖ ਰੁਪਏ ਉੱਪਰ ਇਹਨਾਂ ਦੇ ਲੋਨ ਹੈਗਾ।
ਪਹਿਲਾਂ ਦਾਦੀ ਸੀ, ਕੈਂਸਰ ਦਾ ਮਰੀਜ਼ ਸੀ, ਉਹਦੇ ਪੈਸੇ ਬਹੁਤ ਲੱਗ ਗਏ ਜੀ। ਹਾਂਜੀ।
ਮੰਨ ਲਾ ਹੁਣ ਦਾਦੀ ਭੈਣ ਆ ਜੀ, ਉਹੀ
ਹਾਂਜੀ। ਦਾਦੀ ਦੀ ਭੈਣ ਆ ਜੀ ਉਹ। ਬੱਚੇ ਨੂੰ।